ਦੇਖ ਰਿਹਾ ਕਿ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਉਹ ਚੱਲ ਰਹੀ ਹੈ ਜੀ ਆਰ 30 ਜੂਨ ਤੱਕ ਜਿਹੜਾ ਮੌਨਸੂਨ ਪੰਜਾਬ ਦੇ ਕੁਝ ਨਦਰ ਡਿਸਟ੍ਰਿਕਟਸ اور کچھ نورਥ ایسਟਰਨ ਡਿਸਟ੍ਰਿਕਟਸ ਦੇ ਵਿੱਚ ਆਲਰੇਡੀ ਇਹਦੀ ਅਨਸਰ ਜਿਹੜੀ ਹੋ ਚੁੱਕੀ ਹੈ ਸੋ ਉਹਦੇ ਕਰਕੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਲੁਧਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਬਾਰਿਸ਼ ਅਜ ਅਜ ਕਿਪੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗ੍ਰਾਵਟ ਆ ਸਕਦੀ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ ਵੀ 35.2 ਡਿਗਰੀ ਸੈਂਟੀਗ੍ਰੇਡ ਰਿਪੋਰਟ ਕੀਤਾ ਗਿਆ ਹੈ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 35.5 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ 0.3 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਪੋਰਟ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 30.2 ਡਿਗਰੀ ਸੈਂਟੀਗ੍ਰੇਡ ਰਿਪੋਰਟ ਕੀਤਾ ਗਿਆ ਜਦੋਂ ਕਿ ਇਹਦਾ ਨਾਰਮਲ ਮਿਨੀਮਮ ਟੈਂਪਰੇਚਰ 26.5 ਡਿਗਰੀ ਸੈਂਟੀਗ੍ਰੇਡ ਸੀ ਸੋ ਇਹ ਨਾਰਮਲ ਤੋਂ ਜਿਹੜਾ 6 ਡਿਗਰੀ ਤੋਂ ਵੀ ਉੱਪਰ ਰਿਪੋਰਟ ਕੀਤਾ ਗਿਆ ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡਾਟਾ ਦੇਖੀਏ ਤਾਂ ਅੱਜ ਦਾ ਮਿਨਿਮਮ ਟੈਂਪਰੇਚਰ 1970 ਤੋਂ ਲੈ ਕੇ ਜਿਹੜਾ ਸੈਕੰਡ ਹਾਈਐਸਟ ਮਿਨਿਮਮ ਟੈਂਪਰੇਚਰ ਰਿਪੋਰਟ ਕੀਤਾ ਗਿਆ ਇਹਦੇ ਤੋਂ ਪਹਿਲਾਂ 30.9 ਡਿਗਰੀ ਸੈਂਟੀਗ੍ਰੇਡ 1982 ਦੇ ਵਿੱਚ 1 ਜੁਲਾਈ ਨੂੰ ਅਬਜ਼ਰਵ ਕੀਤਾ ਗਿਆ ਸੀ ਔਰ ਉਹਦੇ ਤੋਂ ਬਾਅਦ ਜਿਹੜਾ 2021 ਦੇ ਵਿੱਚ 20 30.2 ਡਿਗਰੀ ਸੈਂਟੀਗ੍ਰੇਡ ਸੀ ਔਰ ਅੱਜ ਫੇਰ 30.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ 26.5 ਡਿਗਰੀ ਸੈਂਟੀਗ੍ਰੇਡ ਹੈ ਮੈਨੂੰ ਕਿਤਾ ਮਾਈਸਟ੍ਰੇਟ ਵਾਲੀ ਚੋਰੀ ਹੈ ਲਗਾਤਾਰ ਤਾਂ ਕਹਿ ਸਕਦੇ ਹਾਂ ਕਿ ਮੌਨ ਉਹ ਦਸਤਕ ਪੰਜਾਬ ਦੇ ਵਿੱਚ ਉਹ ਜਿੰਨੀ ਸ਼ੁਰੂਆਤ ਹੋ ਚੁੱਕੀ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਦ ਤੱਕ ਇਹ ਹੋਰ ਬਾਰਿਸ਼ਾਂ ਦੀ ਸੰਭਾਵਨਾ ਰਹੇਗੀ ਇਹ ਇੱਕ ਸਾ ਜੀ ਜੀ ਮੈਂ ਮੈਂ ਆਲਰੇਡੀ ਦੱਸਿਆ ਕਿ ਪੰਜਾਬ ਦੇ ਜਿਹੜੇ ਨਰthern ਡਿਸਟ੍ਰਿਕਟਸ ਔਰ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਆਲਰੇਡੀ ਮੌਨਸਨ ਦਾ ਆਨਸੈਟ ਹੋ ਚੁੱਕਿਆ ਸੋ ਉਹਦੇ ਕਰਕੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਪਰ ਉਹਦੀ ਪ੍ਰੋਗਰੈਸ ਜਿਵੇਂ ਜਿਵੇਂ ਅੱਗੇ ਹੋ ਰਹੀ ਹੈ ਤਾਂ ਬਾਕੀ ਸਾਰੇ ਲੋਕੇਸ਼ਨਸ ਤੇ ਵੀ ਬਾਰਿਸ਼ ਹੋ ਰਹੀ ਹੈ ਲੁਧਿਆਣਾ ਦੇ ਵਿੱਚ ਵੀ ਅਜੇ ਬਾਰਿਸ਼ ਅਬਜ਼ਰਵ ਕੀਤੀ ਜਾ ਰਹੀ ਹੈ ਔਰ ਆਨਵਾਰੇ ਜਿਹੜੇ 5-6 ਦਿਨ ਨੇ ਉਹਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਬਾਰਿਸ਼ ਹੋਣ ਦੀ ਅਸਰ ਹੈ। ਕਿ ਮੈਂ ਅੱਜੇ ਤਾਂ ਨਾਰਮਲ ਬਾਰਿਸ਼ ਦੀ ਗੱਲ ਕੀਤੀ ਜਵੇ ਜੁਲਾਈ ਵਿੱਚ ਆਮ ਤੌਰ ਤੇ ਕਿੰਨੀ ਕਮਲ ਬਾਰਿਸ਼ ਹੁੰਦੀ ਹੈ ਤੇ ਲਗਦਾ ਵੀ ਜੂਨ ਵਿੱਚ 80.3% ਪਰ ਜੁਲਾਈ ਦੇ ਕਿੰਨੀ ਪਰਭਾਈ ਹੈ ਪੂਰੀ ਹੋ ਜਾਈਗੀ। ਬਿਲਕੁਲ ਜੀ ਜਿਹੜੀ ਜੂਨ ਦੀ ਨਾਰਮਲ ਬਾਰਿਸ਼ 82.8 ਮਿਲੀਮੀਟਰ ਹੈ ਪਰ ਇਸ ਵਾਰੀ ਜਿਹੜੀ 48.6 ਮਿਲੀਮੀਟਰ ਜੂਨ ਦੇ ਵਿੱਚ ਅਬਜ਼ਰਵ ਕੀਤੀ ਗਈ ਹੈ ਜਿਹੜੀ ਕਿ ਨਾਰਮਲ ਤੋਂ ਨੀਚੇ ਰਿਪੋਰਟ ਕੀਤੀ ਗਈ ਹੈ। ਔਰ ਜੁਲਾਈ ਦੀ ਜਿਹੜੀ ਨਾਰਮਲ ਬਾਰਿਸ਼ 220.4 ਮਿਲੀਮੀਟਰ ਹੈ। ਸੋ ਇਹੀ ਐਕਸਪੈਕਟ ਕਰ ਰਹੇ ਆ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਛੀ ਬਾਰਿਸ਼ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹੋਣ ਵਾਲੀ ਹੈ ਆਉਣ ਵਾਲੇ 4-5 ਦਿਨਾਂ ਇਹ ਲਗਾਤਾਰ ਜਿਹੀ ਬਾਰਿਸ਼ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ ਜਿਵੇਂ ਜਿਹੀ ਲਗਾਤਾਰ ਜਿਹੜਾ ਪੈਟਰਨ ਚੱਲ ਰਿਹਾ ਹੈਗਾ ਪਛਾਨ ਰਿਹਾ ਹੈ ਜਿਹੜਾ ਲਾ ਰਹੇ ਨੇ ਤੋਂ ਲੱਗਦਾ ਵੀ ਆਪਾਂ ਇਸ ਦੀ ਪਾਣੀ ਦੀ ਵੀ ਮਾਜੂਦਗੀ ਸਰ ਤੋਂਣ ਨੂੰ ਉਦੀ ਨੀਤੀ ਮੰਗੀ ਅੱਧਾ ਵੀ ਉਸ ਦੇ ਸਾਮਨ ਉਹ ਯੋਗਦਾਨ ਦੀ ਬਾਰਿਸ਼ ਦੇ ਵਿੱਚ ਹੋਵੇਗਾ ਬਿਲਕੁਲ ਜੀ ਕਿਉਂਕਿ ਪੈਡੀ ਸੀਜ਼ਨ ਚੱਲ ਰਿਹਾ ਔਰ ਪੈਡੀ ਨੂੰ ਕਾਫੀ ਲੋਡ ਹੁੰਦੀ ਹੈ ਪਾਣੀ ਦੀ ਔਰ ਜਦੋਂ ਬਾਰਿਸ਼ ਨਹੀਂ ਹੁੰਦੀ ਸਾਨੂੰ ਜਿਹੜੇ ਗਰਾਊਂਡ ਵਾਟਰ ਨੂੰ ਉਹਦੇ ਤੇ ਡਿਪੈਂਡ ਕਰਨਾ ਪੈਂਦਾ ਤੇ ਆਲਰੇਡੀ ਗਰਾਊਂਡ ਵਾਟਰ ਰਿਸੋਰਸਸ ਕਾਫੀ ਪ੍ਰੈਸ਼ਰ 'ਚ ਨੇ ਸੋ ਇਸ ਤਰ੍ਹਾਂ ਜੇ ਅਚੀ ਬਾਰਿਸ਼ ਹੁੰਦੀ ਹੈ ਤਾਂ ਬਿਲਕੁਲ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਨੂੰ ਵੀ ਪੂਰੀ ਕਰ ਸਕਦੀ ਹੈ ਔਰ ਇਹਦੇ ਨਾਲ ਜਿਹੜਾ ਗਰਾਊਂਡ ਵਾਟਰ ਰਿਸੋਰਸਸ ਤੇ ਪ੍ਰੈਸ਼ਰ ਜਿਹੜਾ ਪਿਆ ਰਿਹਾ ਉਹਦੇ ਵਿੱਚ ਵੀ ਹੈਲਪ ਹੋ ਸਕਦੀ ਹੈ ਨੰਬ ਔਰਿੰਜੂਲੈਂਟ ਤੋਂ ਲੈ ਕੇ येलो ਤੱਕ ਅੰਦੀ ਕਿਉਂਕਿ ਆਨਵਾਰੇ ਚ ਆਪਾਂ ਦੇ ਨੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਜਾਂ ਲਾਈਟਨਿੰਗ ਜਾਂ ਥੰਡਰਸਟ੍ਰੋਮਸ ਹੋਣ ਦੇ ਚਾਂਸਸ ਨੇ ਔਰ ਇਹਦੇ ਕਰਕੇ ਅੱਜ ਔਰ ਕੱਲ ਇੱਕ ਔਰ ਦੋ ਤਿੰਨ ਨੂ ਆਰਐਮਡੀ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ ਜਿਹੜਾ 6 ਤਰੀਕ ਤੇ ਤੱਕ yellow alert ਜਾਰੀ ਕੀਤਾ ਗਿਆ ਲੱਗਦਾ ਜਲਪ੍ਰਾਪ ਨੂੰ ਲੈ ਕੇ ਡਿਸਟ੍ਰਿਕਟ ਨਾਲ ਪਹੁੰਚਣਾ ਨੂੰ ਅਪੀਲ ਹੈ ਕੋਈ ਹਰ ਵਰਗੀ ਨਾਗਰਿਕੀ ਪਾਣੀ ਚ ਡੇਜਾ ਹੈ ਜੀ ਫਾਰਮਰਸ ਨੂੰ ਹੀ ਅਸੀਂ ਸਲਾਹ ਦੇ ਸਕਦੇ ਹਾਂ ਦੱਸ ਸਕਦੇ ਹਾਂ ਕਿ ਆਉਣ ਵਾਲੇ ਜਿਹੜੇ 4-5 ਦਿਨ ਨੇ ਉਹਨਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਦੇ ਚਾਂਸਸ ਨੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਸੋ ਅਸੀਂ ਇਹੀ ਜਿਹੜਾ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਹੈ ਬਾਰਿਸ਼ ਤੋਂ ਹੀ ਪੂਰੀ ਹੋ ਸਕਦੀ ਹੈ ਸੋ ਉਹਨਾਂ ਨੂੰ ਇਰੀਗੇਸ਼ਨ ਦੀ ਇਹਨਾਂ ਦਿਨਾਂ ਦੇ ਵਿੱਚ ਲੋੜ ਨਹੀਂ ਪਵੇਗੀ ਨਮਕੀਰੇ ਨੀਵੇਂ ਇਲਾਕੇ ਉਹਨਾਂ ਨੂੰ ਕੀ ਅਪੀਲ ਹੈ ਕਿ ਮੀਂਹਾਂ ਦਾ ਮੌਸਮ ਉਹਨਾਂ ਦੇ ਇਲਾਕੇ ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ ਆਉਣ ਵਾਲੇ 4-5 ਦਿਨ ਜਿਹੜੀ ਬਾਰਿਸ਼ ਲਗਾਤਾਰ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ ਔਰ ਉਹਨਾਂ ਨੂੰ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਜਿਹੜੇ ਉਹਨਾਂ ਨੂੰ ਪ੍ਰਬੰਧ ਪਹਿਲਾਂ ਹੀ ਆਪਣੇ ਕਰ ਲੈਣੇ ਚਾਹੀਦੇ ਨੇ ਕਿਉਂਕਿ ਬਾਰਿਸ਼ 4-5 ਦਿਨ ਜੂਰ ਕੰਟੀਨਿਊ ਰਹਿ ਸਕਦੀ ਹੈ